ਬੈਨਰ ਵਾਲੇ ਆਓ, ਅੱਗੇ ਆਓ।
ਓਏ, ਉਹ ਵੀ ਕਰ ਲਓ, ਉਹ ਵੀ ਕਰ ਲਓ ਯਾਰ, ਉਹ ਵੀ ਕਰ ਲਓ।
ਬਾਕੀ ਪਿੱਛੇ ਹੋ। ਰਾਜਾ ਰਾਜਾ ਨੂੰ ਆ ਲੈਣ ਦਿਓ, ਰਾਜਾ ਜੀ ਨੂੰ, ਰਾਜਾ ਜੀ ਨੂੰ ਆ ਲੈਣ ਦਿਓ, ਰਾਜਾ ਜੀ ਨੂੰ ਅੱਗੇ ਲਿਆਓ। ਉੱਪਲ ਸਾਹਿਬ।
ਰੁਕ ਜਾਓ, ਰੁਕ ਜਾਓ।
ਇੱਕ ਬੈਨਰ ਦੇ ਦੇ।
ਪਿੱਛੇ ਚੱਲ ਜਾਓ, ਪਿੱਛੇ।
ਆ ਇੱਕ ਹੋਰ ਬੈਨਰ ਹੈਗਾ, ਆ ਇੱਕ ਬੈਨਰ ਹੋਰ ਹੈਗਾ।
ਖੜ ਜਾ ਦਸ ਮਿੰਟ, ਮੈਂ ਕਰਦਾ ਤੈਨੂੰ।
ਆਗੇ ਦੋ ਬੈਨਰ ਹੈਗੇ, ਬੈਨਰ ਇੱਧਰ ਲਿਆਓ, ਲੱਕੀ ਵਾਲੇ ਲਿਆਓ।
ਚਲੋ ਜੀ, ਚਲੋ ਵੀਰੇ, ਥੋੜਾ ਬੈਕ ਸਾਈਡ ਆਓ ਸਾਰੇ ਫੋਨ ਵਾਲੇ ਵੀਰੇ, ਆਓ ਵੀਰੇ, ਹੋਰ ਸਾਰੇ ਮੋਬਾਈਲ ਵਾਲੇ ਵੀਰੇ ਪਿੱਛੇ ਆਓ। ਥੋੜਾ ਪਿੱਛੇ।
ਚਲੋ ਭੈਣ ਜੀ, ਚਲੋ ਜੀ, ਚਲੋ, ਚਲੋ ਬਾਈ ਜੀ, ਹੋ ਜਾਓ ਅੱਗੇ ਨੂੰ, ਚਲੋ ਬਾਈ ਜੀ।
ਨਜ਼ਰ ਆ ਰਿਹਾ ਸਰਕਾਰ ਵੱਲੋਂ ਐਕਸ਼ਨ ਜਿਹਦੇ ਵਿੱਚ ਕਿਤੇ ਨਾ ਕਿਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਉਹਨਾਂ ਦੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਰੋਸ ਹੈ ਉਹ ਜਤਾਇਆ ਜਾ ਰਿਹਾ। ਸੋ ਹੱਥਾਂ ਦੇ ਵਿੱਚ ਕੈਂਡਲ ਮਾਰਚ ਉਹਨਾਂ ਵੱਲੋਂ ਫੜਿਆ ਹੋਇਆ ਹੈ। ਸੋ ਨਾਰੇ ਜਿਹੜੇ ਨੇ ਉਹ ਲਗਾਤਾਰ ਲਗਾਏ ਜਾ ਰਹੇ ਨੇ, ਹੱਥਾਂ ਦੇ ਵਿੱਚ ਬੋਰਡ ਜਿਹੜੇ ਆ ਫੜੇ ਹੋਏ ਨੇ, ਕਿਉਂਕਿ ਇੱਕ ਪਾਸੇ ਦੇਖ ਸਕਦੇ ਹੋ ਤੁਸੀਂ ਬੋਰਡ ਦੇ ਵਿੱਚ ਤਸਵੀਰਾਂ ਜਿਹੜੀਆਂ ਉਹ ਕਿਸ ਤਰੀਕੇ ਦੀਆਂ, ਕਿਉਂਕਿ ਬੋਰਡ ਦੇ ਉੱਤੇ ਸਾਫ਼ ਅੱਖਰਾਂ ਦੇ ਵਿੱਚ ਜਿਹੜਾ ਲਿਖਿਆ ਹੋਇਆ ਹੈ, ਪਹਿਲਗਾਮ ਵਿੱਚ ਹੋਏ ਹਮਲੇ ਤੋਂ ਬਾਅਦ ਖੋਲੋ, ਖੋਲੋ। ਦੇਸ਼ ਦੇ ਵਿੱਚ ਜਿਹੜਾ ਉਹ ਰੋਸ ਨਜ਼ਰ ਆ ਰਿਹਾ। ਸੋ ਕਾਂਗਰਸ ਦੀ ਆਲ ਲੀਡਰਸ਼ਿਪ ਤੋਂ ਉਹਨਾਂ ਦੀ ਪੂਰੀ ਟੀਮ ਵੱਲੋਂ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ, ਕਿਤੇ ਨਾ ਕਿਤੇ ਅ, ਪੂਰੇ ਭਾਰਤ ਦੇ ਪੂਰੇ ਭਾਰਤ ਦੇ ਵਿੱਚ ਅ, ਵੱਖ-ਵੱਖ ਜਗ੍ਹਾ ਦੇ ਵਿੱਚ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਸਰਕਾਰਾਂ ਵੱਲੋਂ ਵੀ ਐਕਸ਼ਨ ਮੋਡ ਜਿਹੜਾ ਕੱਢਿਆ ਗਿਆ, ਤਾਂ ਅੜਤਾਲੀ ਘੰਟਿਆਂ ਦਾ ਜਿਹੜਾ ਸਮਾਂ ਉਹ ਵੀ ਪਾਕਿਸਤਾਨ
ਚਲੋ ਬਾਈ ਜੀ, ਚਲੋ।
ਚਲੋ ਯਾਰ।
ਭਾਰਤ ਛੱਡਣ।